ਸਭ ਤੋਂ ਪਹਿਲਾਂ ਮੈਂ ਉਹ ਪਰਮ ਪਿਤਾ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੂੰਗਾ ਜਿਹਨੇ ਸਾਡੀ ਜ਼ਿੰਦਗੀ 'ਚ ਆਹ ਦਿਨ ਲੈ ਕੇ ਆਇਆ, ਤੇ ਉਸ ਤੋਂ ਬਾਅਦ ਮੈਂ ਤੁਹਾਡੇ ਸਭ ਦਾ ਜਿਹੜੇ ਸਾਡੇ ਲਈ ਸਮਾਂ ਕੱਢ ਕੇ ਅੱਜ ਸਾਨੂੰ ਪਿਆਰ ਦੇਣ ਲਈ ਆਏ। ਤੇ ਇਹ ਕਹਾਣੀ ਜਿੱਦਾਂ ਤੁਸੀਂ ਸਭ ਨੇ ਦੇਖ ਲਈ ਹੈ, ਅਸੀਂ ਇੱਕ ਰੂਹ ਨਾਲ, ਇੱਕ ਦਿਲ ਜਾਨ ਨਾਲ ਮਿਲ ਕੇ ਇੰਨੇ ਸੋਹਣੇ ਹੀਰੇ ਪਰੋ ਕੇ ਤੁਹਾਡੇ ਲਈ ਲੈ ਕੇ ਆਏ ਹਾਂ, ਤੇ ਮੈਨੂੰ ਲੱਗਦਾ ਹੈ ਕਿ ਇਹ ਦਿਲਾਂ ਨੂੰ ਛੂਹੂਗੀ ਤੇ ਰਿਸ਼ਤਿਆਂ ਦੇ ਮਤਲਬ ਬਦਲੂਗੀ, ਕਿਉਂਕਿ ਇਹ ਹੁਣ ਤੁਸੀਂ ਸਭ ਦੇਖ ਚੁੱਕੇ ਹੈ ਕਿ ਅੱਜ ਦੇ ਸਮਾਜ ਦੀ ਜ਼ਰੂਰਤਾਂ ਨੂੰ ਅੱਗੇ ਰੱਖ ਕੇ ਅਸੀਂ ਇਹ ਕਹਾਣੀ ਦਾ ਸਰਜਨ ਕੀਤਾ, ਜਿਹਦੇ ਡਾਇਰੈਕਟਰ ਹੈਰੀ ਭੱਟੀ ਜੀ ਮੇਰੇ ਨਾਲ ਤੇ ਜਸ ਗਰੇਵਾਲ ਜੀ ਜਿਨ੍ਹਾਂ ਦੀ ਇਹ ਲਿਖਤ ਹੈ, ਤੇ ਪੰਕਜ ਕਪੂਰ ਜੀ, ਹਰੀਸ਼ ਜੀ, ਧੀਰਜ ਜੀ, ਬੀ ਐਨ ਸ਼ਰਮਾ ਜੀ, ਸੰਦੀਪ ਕੌਰ ਜੀ, ਮੈਂ ਜਿੰਨੇ ਨਾਮ ਲਾਂ ਘੱਟ ਨੇ, ਪਰ ਬਸ ਇੰਨਾ ਹੀ ਕਹਿਣਾ ਚਾਹੂੰਗਾ ਕਿ ਅਸੀਂ ਇਹਦਾ ਕੰਮ ਕਰਤਾ, ਅਸੀਂ ਬਹੁਤ ਰੂਹ ਨਾਲ ਇੱਕ ਸਮਾਜ ਲਈ ਕੁਝ ਚੰਗਾ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਤੇ ਮੈਨੂੰ ਲੱਗਦਾ ਹੈ ਕਿ ਤੁਸੀਂ ਵੀ ਆਦਾ ਪਿਆਰ ਸਾਨੂੰ ਦੇ ਕੇ ਸਾਡੇ ਮੋਢਿਆਂ ਦਾ ਭਾਰ ਹੋਰ ਵਧਾਓਗੇ, ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਇਸ ਤੋਂ ਵੀ ਸੋਹਣੇ ਕਨਸੈਪਟ ਲਿਆ ਕੇ ਲੋਕਾਂ ਦੀ ਰੂਹਾਂ ਦੀ ਖੁਰਾਕ ਬਣ ਕੇ ਸਮਾਜ ਲਈ ਕੁਝ ਚੰਗਾ ਕੰਮ ਕਰ ਸਕਾਂਗੇ। ਤੇ ਬਹੁਤ ਬਹੁਤ ਧੰਨਵਾਦ ਫਿਰ ਤੁਹਾਨੂੰ ਕਹਿਣਾ ਚਾਹੂੰਗਾ ਤੇ ਉਹ ਸ਼ੁਕਰ ਕਰੂੰਗਾ ਪਰਮਾਤਮਾ ਦਾ ਜਿਹਨੇ ਮੈਨੂੰ ਇਸ ਲਾਇਕ ਕੀਤਾ ਤੇ ਅੱਜ ਇੱਥੇ ਲਿਆ ਕੇ ਸਾਨੂੰ ਖੜਾ ਕੀਤਾ।
Thank you, ਸ਼ੁਕਰੀਆ ਜੀ ਸਾਰੇ ਮੀਡੀਆ ਦਾ। ਅ, ਤੁਸੀਂ ਸਾਰੇ ਆ ਰਹੇ ਉਰੇ, ਸਾਡੇ ਇੱਕ ਸੱਦੇ ਤੇ ਆਏ ਹੋ। ਮੈਨੂੰ ਪਤਾ ਸੀ ਅੱਜ ਥੋੜਾ ਹਾਰਡ ਦਿਨ ਆ ਸਾਰਿਆਂ ਲਈ, ਹੈ ਨਾ, ਪਰ ਫਿਰ ਵੀ ਤੁਸੀਂ ਸਮਾਂ ਕੱਢਿਆ। ਮੈਂ ਬਹੁਤ ਬਹੁਤ ਸ਼ੁਕਰੀਆ ਕਰਦਾ ਤੁਹਾਡਾ, ਅਦਾ ਕਰਦਾ। ਮੇਰੇ ਨਾਲ ਸਾਰੀ ਟੀਮ ਹੈਗੀ ਆ। Raavi De Kande ਫਿਲਮ ਤੁਸੀਂ ਦੇਖ ਹੀ ਲਈ ਸਭ ਨੇ, ਹੈ ਨਾ? ਤੇ ਤੁਸੀਂ, ਮੈਂ ਇੱਕ ਤੁਹਾਨੂੰ ਰਿਕੁਐਸਟ ਕਰਦਾ, ਤੁਸੀਂ ਜੋ ਤੁਹਾਨੂੰ ਮਹਿਸੂਸ ਹੁੰਦਾ ਹੈ, ਤੁਸੀਂ ਪਲੀਜ਼ ਮੀਡੀਆ ਵਾਲੀ ਟੀਮ ਜਿੰਨੀ ਵੀ ਹੈਗੀ ਆ, ਤੁਸੀਂ ਆਪਣੇ ਅੱਜ ਤੇ ਆਪਣੇ ਵੱਲੋਂ ਵੀ ਜ਼ਰੂਰ ਲਿਖ ਕੇ ਪਾਇਓ, ਆਪ ਬੋਲ ਕੇ ਹੀ ਪਾਇਓ। ਅਸੀਂ ਤਾਂ ਬੋਲ ਕੇ ਪਾ ਰਹੇ ਹਾਂ, ਲਿਖ ਕੇ ਪਾ ਰਹੇ ਹਾਂ। ਤੇ ਦੂਜੀ ਗੱਲ, ਜਿੱਥੇ ਬੰਦੇ ਨੂੰ ਨਾ, ਮੈਂ ਇੱਕ ਚੀਜ਼ ਸ਼ੇਅਰ ਕਰਨੀ ਚਾਹੁੰਦਾ ਤੁਹਾਨੂੰ। ਮੈਂ ਕਈ ਰਾਤਾਂ ਹੋ ਗਏ ਮੈਨੂੰ ਸੁੱਤਿਆਂ ਨੂੰ, ਕਈ ਸਾਲ ਹੋ ਗਏ ਸੀਗੇ ਆਹ ਦਿਨ ਵਾਸਤੇ, ਹਨਾ? ਤੇ ਤੁਹਾਡੇ ਕੋਲ ਬਹੁਤ ਖੁਸ਼ੀ ਹੁੰਦੀ, ਤੁਸੀਂ ਐਕਸਪ੍ਰੈਸ ਸ਼ਬਦ ਨਹੀਂ ਹੁੰਦੇ ਤੁਹਾਡੇ ਕੋਲ, ਐਕਸਪ੍ਰੈਸ ਨਹੀਂ ਕਰ ਪਾਉਂਦੇ। ਉਵੇਂ ਹੀ ਕਦੇ ਕਦੇ ਜ਼ਿੰਦਗੀ 'ਚ ਬਹੁਤ ਗਮੀ ਹੁੰਦੀ ਆ ਤੁਹਾਨੂੰ ਤੁਹਾਡੀ, ਤੁਸੀਂ ਬਹੁਤ ਮਤਲਬ ਐਸੇ ਦੁੱਖ 'ਚ ਗੁਜ਼ਰ ਰਹੇ ਹੋ, ਤੁਹਾਡੇ ਕੋਲ ਸ਼ਬਦ ਨਹੀਂ ਹੁੰਦੇ। ਤੇ ਕਦੇ ਕਦੇ ਜ਼ਿੰਦਗੀ 'ਚ ਮੌਕਾ ਵੀ ਆਉਂਦਾ ਤੁਹਾਡੇ ਕੋਲ, ਉਹ ਇਹ ਮਤਲਬ ਜਿਹੜਾ ਦਿਨ ਹੁੰਦਾ ਸੇਮ ਡੇ ਆ ਜਾਂਦਾ, ਤੁਹਾਨੂੰ ਖੁਸ਼ੀ ਵੀ ਬਹੁਤ ਜ਼ਿਆਦਾ ਹੁੰਦੀ ਆ, ਤੁਹਾਨੂੰ ਗਮ ਵੀ ਬਹੁਤ ਜ਼ਿਆਦਾ ਹੁੰਦਾ ਤੇ ਤੁਹਾਨੂੰ ਉਦੋਂ ਸਮਝ ਨਹੀਂ ਲੱਗ ਰਿਹਾ ਹੁੰਦਾ ਤੁਸੀਂ ਕੀ ਰਿਐਕਟ ਕਰੋ, ਕਿਵੇਂ ਬਿਹੇਵ ਕਰੋ, ਤੁਹਾਨੂੰ ਕੁਝ ਨਹੀਂ ਪਤਾ ਲੱਗਦਾ ਹੁੰਦਾ। ਅੱਜ ਮੇਰਾ ਉਹੀ ਹਾਲਾਤ ਨੇ। ਮੇਰਾ ਭਰਾ ਜਵੰਦਾ ਸਾਡੇ ਵਿੱਚ ਨਹੀਂ ਹੈਗਾ, ਫਿਰ ਵੀ ਤੁਸੀਂ ਇੱਥੇ ਆਏ। ਜਵੰਦਾ ਜੇ ਅੱਜ ਹੁੰਦਾ ਤਾਂ ਉਰੇ ਵੀ ਹੁੰਦਾ, ਸਾਡੇ ਨਾਲ ਵੀ ਹੁੰਦਾ। ਇਹ ਸਾਰੀ ਅਸੀਂ ਜਿੰਨਾ ਵੀ ਇਹ ਸ਼ੋਅ ਆ, ਉਹਨੂੰ ਡੈਡੀਕੇਟ ਕਰਦੇ ਹਾਂ ਉਹਦੀ ਮੁਹੱਬਤ 'ਚ। ਅਸੀਂ ਇਹ ਉਹਦੇ ਅੱਗੇ ਸ਼ਰਧਾਂਜਲੀ ਰੱਖਦੇ ਹਾਂ ਇੱਕ, ਤੇ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ ਸਾਰੀ ਟੀਮ ਵੱਲੋਂ ਕਿ ਉਹਨਾਂ ਦੀ ਗਲਵੱਕੜੀ 'ਚ ਜਾਵੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਮਸਕਾਰ ਜੀ। ਅ, ਮੈਂ ਗੱਲ ਸ਼ੁਰੂ ਕਰੂੰਗਾ ਜਿੱਦਾਂ ਹੈਰੀ ਹੋਰਾਂ ਨੇ ਕਿਹਾ ਕਿ ਇਹ ਸ਼ੋਅ ਜਿਹੜਾ ਵੀ ਅਸੀਂ ਜੋ ਵੀ ਆ ਫਿਲਮ ਦਿਖਾਈ ਹੈ, ਸਾਡੇ ਪਿਆਰੇ ਵੀਰ ਜੋ ਸਾਡੇ ਵਿੱਚ ਨਹੀਂ ਹੈ ਹੁਣ, ਰਾਜਵੀਰ ਜਵੰਦਾ ਵੱਲ ਡੈਡੀਕੇਟਡ ਸੀ, ਉਹਨਾਂ ਲਈ ਸੀ। ਉਹਨਾਂ ਦਾ ਯੋਗਦਾਨ ਬਹੁਤ ਮਹੱਤਵਪੂਰਨ ਰਿਹਾ ਇਸ ਫੀਲਡ ਦੇ ਵਿੱਚ। ਬੜਾ ਪਿਆਰ ਤੇ ਨਿੱਘ ਸੀ ਉਹਨਾਂ ਦੇ ਵਿੱਚ। ਅਸੀਂ ਇਹ ਛੋਟੀ ਜਿਹੀ ਐਫਰਟ ਕੀਤੀ ਸੀਗੀ। ਅੱਜ ਦੇ ਦਿਨ ਨੂੰ ਅਸੀਂ ਉਡੀਕ ਰਹੇ ਸੀ ਬਹੁਤ ਸਮੇਂ ਤੋਂ। ਅੱਜ ਮੰਦਭਾਗੀ ਖਬਰ ਵੀ ਮਿਲੀ, ਦਿਲ ਭਾਰੀ ਹੈ, ਖੁਸ਼ੀ ਮਨਾਈ ਨਹੀਂ ਜਾ ਰਹੀ, ਸਮਝ ਨਹੀਂ ਆ ਰਿਹਾ। ਬਟ ਜੋ ਵੀ ਹੈ, ਕੁੱਲ ਮਿਲਾ ਕੇ ਇਹ ਹੈ ਕਿ ਜੋ ਬਣਾਇਆ ਸੀ ਪਿਛਲੇ ਇੱਕ ਸਾਲ ਤੋਂ, ਦੋ ਸਾਲ ਤੋਂ, ਮ- ਜਿਸ ਤੇ ਮਿਹਨਤ ਕੀਤੀ ਸੀ, ਉਹ ਤੁਹਾਡੇ ਸਾਹਮਣੇ ਲਿਆਂਦਾ। ਜੋ ਅ, ਇਹਦਾ ਸਭ ਤੋਂ ਮੇਨ ਕਾਰਨ ਇਹ ਸੀਗਾ ਮੇਰਾ ਇਸ ਫਿਲਮ ਨੂੰ ਕਰਨ ਦਾ ਕਿ ਇਹ ਫਿਲਮ ਸ਼ਾਇਦ ਕੋਈ ਦਿਸ਼ਾ ਦੇਵੇ ਸਾਡੇ ਪੰਜਾਬੀ ਸਿਨੇਮੇ ਨੂੰ, ਜਿਹਦੇ ਨਾਲ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹਨੂੰ ਪ੍ਰੇਰਣਾ ਮਿਲੇ, ਕੋਈ ਸੇਧ ਮਿਲੇ, ਸਮਾਜ ਨੂੰ ਸੇਧ ਮਿਲੇ, ਬਲ ਮਿਲੇ ਬੰਦੇ ਨੂੰ, ਇਨਸਾਨ ਨੂੰ ਸਮਝ ਆਵੇ ਕਿ ਔਕੜਾਂ ਆਉਂਦੀਆਂ ਰਹਿੰਦੀਆਂ ਨੇ, ਅੱਗੇ ਵਧਣਾ ਹੀ ਜ਼ਿੰਦਗੀ ਦਾ ਨਾਂ ਹੈ। ਤੇ ਮੈਂ ਧੰਨਵਾਦੀ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਇਸ ਫਿਲਮ ਨੂੰ ਬਣਾਇਆ ਔਰ ਮੈਨੂੰ ਇਹਦਾ ਹਿੱਸਾ ਬਣਾਇਆ। ਮੈਂ ਸਾਰਿਆਂ ਦੇ ਭਲੇ ਲਈ, ਸਾਰਿਆਂ ਦੀ ਸਿਹਤ ਲਈ ਅਰਦਾਸ ਕਰਦਾ ਔਰ ਮੈਂ ਮੈਂ ਅਰਦਾਸ ਕਰਦਾ ਰੱਬ ਮੂਹਰੇ ਕਿ ਅ, ਰਾਜਵੀਰ ਵੀਰ ਦੇ ਘਰਦਿਆਂ ਨੂੰ ਬਲ ਬਖਸ਼ੇ ਤੇ ਚੜ੍ਹਦੀ ਕਲਾ ਬਖਸ਼ੇ।
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਮਝ ਨਹੀਂ ਆ ਰਿਹਾ ਵੀ ਅੱਜ ਦੇ ਦਿਨ ਦੀ ਖੁਸ਼ੀ ਮਨਾਵਾਂ ਜਾਂ ਦੁੱਖ ਮਨਾਵਾਂ ਕਿ ਅੱਜ ਛੋਟਾ ਵੀਰ ਰਾਜਵੀਰ ਚਲਾ ਗਿਆ। ਬਾਕੀ ਇਸ ਮੁਕਾਮ ਤੱਕ ਪਹੁੰਚਣ ਲਈ ਸਫ਼ਰ ਬੜਾ ਲੰਬਾ ਸੀ, ਵੀਹ ਸਾਲ ਥੋੜੇ ਨਹੀਂ ਸੀ। ਮੈਂ ਆਪਣੇ ਫਾਦਰ ਸਾਹਿਬ ਸ਼੍ਰੀ ਅਸ਼ੋਕ ਚੌਹਾਨ ਜੀ ਤੇ ਸਾਡੀ ਮਾਂ ਸ਼ਿਮਲਾ ਚੌਹਾਨ ਜੀ, ਮੈਂ ਉਹਨਾਂ ਨੂੰ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਦਿਲ ਤੋਂ ਦਿਲ ਤੋਂ ਮੈਂ ਮੈਂ thanks ਕਹਿਣਾ ਚਾਹੁੰਦੀ ਹਾਂ ਵੀ ਉਹਨਾਂ ਨੇ ਇੱਕ ਐਸਾ ਬੇਟਾ ਪੈਦਾ ਕੀਤਾ ਜਿਹਨੇ ਮੇਰੇ ਫੀਲਿੰਗਸ, ਮੇਰੇ ਭਾਵ ਨੂੰ ਸਮਝਿਆ, ਮੇਰੇ ਦਰਦ ਨੂੰ ਸਮਝਿਆ। ਤੇ ਮੈਂ ਮੇਰਾ ਰੱਬ ਜੀਤੂ ਹੀ ਹੈ। ਅੱਜ ਸਾਰਿਆਂ ਦੇ ਸਾਹਮਣੇ ਕਰੇ, ਮੇਰਾ ਰੱਬ ਜੀਤੂ ਹੀ ਹੈ ਤੇ ਮੈਂ ਮੈਂ ਉਹਦਾ ਦੇਣ ਨਹੀਂ ਦੇ ਸਕਦੀ। ਅੱਜ ਉਹਨੇ ਮੈਨੂੰ ਜਿਉਂਦੀ ਕਰਤਾ। Thank you so much.
ਸਾਡੀ ਇਹ ਫਿਲਮ Raavi De Kande ਇੱਕ ਪਰਿਵਾਰਿਕ ਕਹਾਣੀ ਹੈ ਔਰ ਪੰਜਾਬ ਦੇ ਛੋਟੇ ਜਿਹੇ ਪਰਿਵਾਰ ਦੀ, ਜਿਹੜੀ ਕਿ ਰਾਵੀ ਦੇ ਕੰਢੇ ਤੇ ਰਹਿੰਦਾ ਹੈ, ਔਰ ਧੀਆਂ ਦੀ ਸਟੋਰੀ ਹੈ। ਮੈਨੂੰ ਮਾਣ ਹੈ ਇਸ ਗੱਲ ਦਾ ਕਿ ਜਤਿੰਦਰ ਚੌਹਾਨ ਜੀ ਨੇ ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਤੇ ਹੈਰੀ ਭੱਟੀ ਨੇ ਡਾਇਰੈਕਟ ਕੀਤਾ। ਐਂਡ ਹੈਰੀ ਬਹੁਤ ਸੈਂਸਿਟਿਵ ਡਾਇਰੈਕਟਰ ਹੈ ਔਰ ਜਸ ਗਰੇਵਾਲ ਨੇ ਇਸ ਨੂੰ ਲਿਖਿਆ। ਤੇ ਬਾਕੀ ਇਹਨਾਂ ਦਾ ਕੰਮ ਸੀ ਕਿ ਐਕਟਰਸ ਤੋਂ ਕੀ ਕਰਾਉਣਾ ਹੈ, ਔਰ ਬਹੁਤ ਹੀ ਇਮੋਸ਼ਨਲ, ਬਹੁਤ ਫਿਲਮ ਕਰਕੇ ਮਜ਼ਾ ਆਇਆ। ਹੁਣ ਬਾਕੀ ਤੁਹਾਡੇ ਤੇ ਛੱਡਦੇ ਹਾਂ ਕਿ ਤੁਹਾਨੂੰ ਕਿੰਨੀ ਪਸੰਦ ਆਉਂਦੀ ਹੈ, ਕਿਉਂਕਿ ਇਹ ਬੇਸਿਕਲੀ ਕੁੜੀਆਂ ਦੀ ਸਟੋਰੀ ਹੈ ਐਂਡ ਕੁੜੀਆਂ ਦੇ ਨਾਲ ਅਸੀਂ ਦਿਲੋਂ ਜੁੜੇ ਹੋਏ ਸੀ। ਤੇ ਮੈਨੂੰ ਆਸ ਹੈ ਦਰਸ਼ਕਾਂ ਨੂੰ ਇਹ ਫਿਲਮ ਪਸੰਦ ਆਏਗੀ ਔਰ ਇਹ ਪੰਜਾਬੀ ਸਿਨੇਮਾ ਦੀ ਮੁਹਾਰ ਬਦਲਣ ਵਾਲੀ ਫਿਲਮ ਹੈ। Thank you.
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜਿਵੇਂ ਹੈਰੀ ਵੀਰ ਨੇ ਸਾਰਿਆਂ ਨੇ ਜ਼ਿਕਰ ਕੀਤਾ ਸਾਡੇ ਭਰਾ ਦਾ ਰਾਜਵੀਰ ਦਾ, ਅਸੀਂ ਸਾਰੇ ਇਕੱਠੇ ਪੜ੍ਹੇ ਹੋਏ ਹਾਂ, ਯੂਨੀਵਰਸਿਟੀ ਇਕੱਠੇ ਰਹੇ ਹਾਂਗੇ। ਤਾਂ ਉਹਦੀ ਗੱਲ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਆ ਵੀ ਆਪਣਾ ਮੀਡੀਆ 'ਚ ਵੀ ਚੱਲਦੀ ਰਹੀ ਹੈਗੀ, ਉਹਦੀ ਇੰਟਰਵਿਊ ਵੀ ਚੱਲਦੀ ਸੀਗੀ ਇੱਕ। ਅ, ਹਮੇਸ਼ਾ ਹੀ ਕਹਿੰਦਾ ਹੁੰਦਾ ਸੀ ਰਾਜਵੀਰ ਵੀ ਜ਼ਿੰਦਗੀ ਜਿਉਣ ਦਾ ਨਾਮ ਹੈ, ਵੀ ਇਹਨੂੰ ਆਪਾਂ ਹਰ ਰੋਜ਼ ਹਰ ਪਲ ਹੱਸ ਕੇ ਖੁਸ਼ੀ ਦੇ ਨਾਲ ਜਿਊਈਏ। ਉਹਦੇ ਜਾਣ ਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ, ਅਫਸੋਸ ਹੈ ਭਰਾ ਦਾ, ਪਰ ਉਹਦੀਆਂ ਇਹ ਕਹੀਆਂ ਲਾਈਨਾਂ ਹਮੇਸ਼ਾ ਯਾਦ ਰਹਿਣਗੀਆਂ। ਤੇ ਸਾਡੀ ਇਹ ਫਿਲਮ ਤੁਸੀਂ ਸਾਰੇ ਜਾਣੇ ਸਾ- ਜਿਨ੍ਹਾਂ ਨੇ ਤੁਸੀਂ ਦੇਖੀ ਹੈ, ਸਾਰਿਆਂ ਨੇ ਆਪਦੇ ਵਿਚਾਰ ਜ਼ਰੂਰ ਦਿਓ। ਮੈਨੂੰ ਲੱਗਦਾ ਵੀ ਮੇਰੀ ਜ਼ਿੰਦਗੀ ਦੀ ਇਹ ਇੱਕ ਪ੍ਰਾਪਤੀ ਹੈ ਕਿ ਇਸ ਫਿਲਮ ਦਾ ਮੈਂ ਹਿੱਸਾ ਸੀ, ਪੰਕਜ ਸਰ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤੇ ਹੈਰੀ ਉਹਨਾਂ ਨੇ ਤਾਂ ਪਹਿਲਾਂ ਵੀ ਸਾਬਤ ਕੀਤਾ ਹੋਇਆ ਆਪਣੀਆਂ ਫਿਲਮਾਂ ਦੇ ਨਾਲ ਕਿ ਪੰਜਾਬੀ ਸਿਨੇਮੇ ਦੇ ਵਿੱਚ ਇੱਕ ਵਧੀਆ ਫਿਲਮਾਂ ਦਿੱਤੀਆਂ ਨੇ। ਤੇ ਇਹ ਉਹਨਾਂ ਦੀ ਮੈਂ ਕਹਿੰਦਾ ਪੰਜ ਸਟੈਪ ਅੱਗੇ ਹੀ ਹੈ। ਬਹੁਤ ਜ਼ਿਆਦਾ ਮਿਹਨਤ ਸੀ, ਪੰਜ ਸਾਲ ਚਾਰ ਸਾਲਾਂ ਬਾਅਦ ਹੈਰੀ ਨੇ ਵਾਪਸੀ ਕੀਤੀ ਸੀ। Thank you Harry, ਭਰੋਸਾ ਕਰਨ ਲਈ ਸਾਡੇ ਤੇ, Thank you.
Thank you ਤਾਂ ਬਾਈ ਤੁਹਾਡਾ।
ਤੇ ਤੁਹਾਡਾ ਸਾਰਿਆਂ ਦਾ thank you ਬਾਈ, ਤੁਸੀਂ ਸਾਰਿਆਂ ਨੇ ਪਹੁੰਚੇ ਹੋ ਤੇ ਫਿਲਮ ਜ਼ਰੂਰ ਅ, ਜਿੰਨੇ ਵੀ ਦੇਸ਼ ਇਹ ਗੱਲ ਸੁਣਦੇ ਨੇ, ਇੱਕ ਵਾਰ ਫੈਮਿਲੀ ਨਾਲ ਜ਼ਰੂਰ ਦੇਖਿਓ, ਤੁਹਾਨੂੰ ਚੰਗੀ ਲੱਗੂਗੀ। Thank you so much.
ਅਹ ਸਭ ਤੋਂ ਪਹਿਲਾਂ ਤਾਂ ਹੈਰੀ ਭਾਜੀ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇਸ ਫਿਲਮ ਦੇ ਵਿੱਚ ਇੱਕ ਅਹਿਮ ਕਿਰਦਾਰ ਦੇ ਕੇ ਅਹ ਉਹ ਨਿਮਾਣੇ ਜਿਹੇ ਕਲਾਕਾਰ ਨੂੰ ਨਿਵਾਜ਼ਿਆ। ਤਾਂ ਬਹੁਤ ਵਧੀਆ ਫਿਲਮ ਹੈ, ਬਹੁਤ ਅੱਛੀ ਫਿਲਮ ਬਣੀ ਹੈ। ਜਦੋਂ ਅਸੀਂ ਕਰੈਕਟਰ ਮੈਂ ਕਰ ਰਿਹਾ ਸੀ ਤਾਂ ਹੈਰੀ ਭਾਜੀ ਮੈਨੂੰ ਐਕਟਿੰਗ ਨਹੀਂ ਕਰਨ ਦੇ ਰਹੇ ਸੀਗੇ, ਕਹਿੰਦੇ ਐਕਟਿੰਗ ਨਹੀਂ ਕਰਨੀ, ਐਕਟਿੰਗ ਨਹੀਂ ਕਰਨੀ ਕਹਿੰਦੇ।
ਨਹੀਂ ਨਹੀਂ ਭਾਜੀ, ਤੁਸੀਂ ਬਹੁਤ ਸੋਹਣੀ ਐਕਟਿੰਗ ਕਰੀ ਤੁਸੀਂ, ਬਹੁਤ ਅੱਛੀ ਐਕਟਿੰਗ ਕਰੀ ਹੈ।
ਹਾਂ, ਬਹੁਤ ਵਧੀਆ ਫਿਲਮ ਹੈ ਔਰ ਮੈਂ ਸੌ ਦੇ ਕਰੀਬ ਫਿਲਮ ਕਰ ਚੁੱਕਿਆ ਔਰ ਮੇਰੇ ਖਿਆਲ ਦੇ ਵਿੱਚ ਜੇਕਰ ਮੈਂ ਨੰਬਰ ਦੇਵਾਂ ਇਸ ਫਿਲਮ ਨੂੰ, Raavi De Kande ਸਭ ਤੋਂ ਪਹਿਲਾਂ ਪਹਿਲੇ ਨੰਬਰ ਤੇ ਹੋਣੀ ਹੈ ਮੇਰੀਆਂ ਫਿਲਮਾਂ ਦੇ। ਤਾਂ ਬਹੁਤ ਅੱਛੀ ਫਿਲਮ ਹੈ। ਬਾਕੀ ਅੱਜ ਅਸੀਂ ਦੁੱਖ ਦੀ ਘੜੀ ਦੇ ਵਿੱਚੋਂ ਗੁਜ਼ਰ ਕੇ ਆਏ ਹਾਂ। ਰਾਜਵੀਰ ਜਵੰਦਾ ਜਿਹੜਾ ਕਿ ਸਾਡਾ ਬੱਚਾ ਸੀਗਾ, ਉਹ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਅੱਜ ਅਸੀਂ ਦੁਪਹਿਰ ਨੂੰ ਉਹਨਾਂ ਦੇ ਘਰ ਸੀਗੇ, ਸ਼ਾਮ ਨੂੰ ਇੱਧਰ ਵੀ ਆਉਣਾ ਸੀ। ਤਾਂ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਬੜੇ ਦੁਖੀ ਹਿਰਦੇ ਨਾਲ ਅਸੀਂ ਅੱਜ ਕੀਤਾ, ਅੱਜ ਜਿਹੜਾ ਵੀ ਅਸੀਂ ਇਹ ਕਾਰਜ ਕਰ ਰਹੇ ਹਾਂ, ਇਹ ਇੱਕ ਬਹੁਤ ਵੱਡਾ ਉਪਰਾਲਾ ਸੀਗਾ ਇਹਨਾਂ ਦਾ, ਬਹੁਤ ਵੱਡਾ ਕੰਮ ਸੀਗਾ, ਇਸ ਕਰਕੇ ਕਰਨਾ ਪੈ ਗਿਆ ਕਿਉਂਕਿ ਦਸ ਤਰੀਕ ਨੂੰ ਜਿਹੜੀ ਫਿਲਮ ਹੈ ਸਾਡੀ ਰਿਲੀਜ਼ ਹੋਣੀ ਹੈ। ਧੰਨਵਾਦ ਜੀ।
ਅੱਛਾ, ਸਾਡੇ ਨਾਲ ਰਾਈਟਰ ਨੇ ਫਿਲਮ ਦੇ ਜਿਹੜੇ ਤੁਸੀਂ ਖੂਬਸੂਰਤ ਗਾਣੇ ਸੁਣੇ ਆ ਸਾਰੀ, ਦਵਿੰਦਰ ਖੰਨੇ ਵਾਲਾ ਜੀ, ਇਹਨਾਂ ਨੂੰ ਕਿਸੇ ਸ਼ਬਦਾਂ ਦੇ ਮੁਤਾਜ ਤਾਂ ਹੈ ਨਹੀਂ, ਮੈਂ ਇੰਟਰੋਡਕਸ਼ਨ ਵੀ ਦੇ ਸਕਦਾ ਇਹਨਾਂ ਦੀ। ਤੁਸੀਂ ਪਹਿਲਾਂ ਸ਼ੁਕਰੀਆ ਭਾਜੀ, ਤੁਸੀਂ ਸਾਨੂੰ ਹਨਾ ਇਸ ਫਿਲਮ ਦੇ ਗਾਣੇ ਲਿਖ ਕੇ ਦਿੱਤੇ। ਸੋ ਮੈਂ ਚਾਹੁੰਦਾ ਦੋ ਸ਼ਬਦ ਬੋਲੋ ਤੁਸੀਂ।
ਸਾਰੇ ਦਰਸ਼ਕਾਂ ਨੂੰ, ਪੰਜਾਬੀ ਮਾਹੌਲ ਦੇ ਦੇਖਣ ਵਾਲਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਪਿਆਰ। ਫਿਲਮ ਜਿਹੜੀ ਆ ਉਹ ਇੱਕ ਕਹਾਣੀ ਤੋਂ ਸ਼ੁਰੂ ਹੁੰਦੀ ਹੈ ਤੇ ਫਿਰ ਡਾਇਰੈਕਟਰ ਤੋਂ ਤੇ ਫਿਰ ਪ੍ਰੋਡਿਊਸਰ ਤੋਂ। ਜਸ ਗਰੇਵਾਲ ਜੀ ਨੇ ਬਹੁਤ ਹੀ ਕਮਾਲ ਦੀ ਸਟੋਰੀ ਲਿਖੀ ਹੈ। ਹਰੀ ਭੱਟੀ ਜੀ ਨੇ ਉਸ ਤੋਂ ਵਧੀਆ ਡਾਇਰੈਕਟ ਕੀਤਾ ਹੈ। ਫਿਲਮ ਦਾ ਸੰਗੀਤ ਸਾਡੇ ਜੈਦੇਵ ਭਾਈ ਨੇ ਤੇ ਮੇਰੀ ਖੁਸ਼ਨਸੀਬੀ ਹੈ ਕਿ ਇਸ ਫਿਲਮ ਨੂੰ ਮੈਂ ਵੀ ਇੱਕ ਹਿੱਸਾ। ਪਰਿਵਾਰਕ ਫਿਲਮ ਹੈ, ਕਿਉਂਕਿ ਧੀਆਂ ਦੀ ਫਿਲਮ ਇੱਕ ਪਰਿਵਾਰ ਦੀ, ਜਦੋਂ ਧੀ ਕਿਸੇ ਦੀ ਖੁਸ਼ ਹੁੰਦੀ ਹੈ, ਕਿਸੇ ਦਾ ਪਰਿਵਾਰ ਖੁਸ਼ ਹੈ, ਤਾਂ ਉਦੋਂ ਰੱਬ ਖੁਸ਼ ਹੁੰਦਾ ਹੈ। ਇਹੋ ਜਿਹੀ ਫਿਲਮਾਂ ਨੂੰ ਪਿਆਰ ਮਿਲਣਾ ਚਾਹੀਦਾ। ਮੈਂ ਜਤਿੰਦਰ ਜੀ ਨੂੰ, ਫਿਲਮ ਪ੍ਰੋਡਿਊਸਰ ਜੀ ਨੂੰ, ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ।
Thank you ਜੀ। ਹੁਣ ਆਪਾਂ ਇਹਦਾ ਅਹ, ਮੈਨੂੰ ਲੱਗਦਾ ਹੈ, ਜਿਹਦੇ ਲਾਸਟ ਜਿਹੜਾ ਹੀਰੋ ਹੁੰਦਾ ਫਿਲਮ ਦਾ, ਪ੍ਰੋਡਿਊਸਰ ਹੁੰਦਾ ਹੈ। ਇੰਨੀ ਖੂਬਸੂਰਤ ਫਿਲਮ ਤੁਸੀਂ ਬਣਾਉਂਦੇ ਹੋ ਤਾਂ ਪ੍ਰੋਡਿਊਸਰ ਦੇ ਸਿਰ ਤੇ ਬਣਾਉਂਦੇ ਆ, ਉਹਦੀ ਮਿਹਨਤ ਹੁੰਦੀ ਆ, ਉਹ ਵੀ ਦਿਨ ਰਾਤ ਜਾਗਦਾ ਸਾਡੇ ਵਾਂਗ, ਹਨਾ, ਸਾਨੂੰ ਪੈਸਾ ਵੀ ਪ੍ਰੋਵਾਈਡ ਕਰਦਾ, ਹਰ ਫੈਸਿਲਿਟੀ ਵੀ ਪ੍ਰੋਵਾਈਡ ਕਰਦਾ, ਪਰ ਅਹ, ਉਹਨਾਂ ਨੂੰ ਅਸੀਂ ਜ਼ਿਆਦਾਤਰ ਅੱਗੇ ਨਹੀਂ ਉਹ ਦੇਖਿਆ ਜਾਂਦਾ ਹੈਗਾ ਸਿਨੇਮੇ ਦੇ ਵਿੱਚ, ਪਿੱਛੇ ਦੇਖਿਆ ਜਾਂਦਾ। ਪਰ ਮੈਂ ਚਾਹੁੰਦਾ ਕਿ ਲਾਸਟ ਦੇ ਵਿੱਚ ਸਾਡੇ ਦੋਨੋਂ ਪ੍ਰੋਡਿਊਸਰ ਇਹਨੂੰ ਸਮ ਅਪ ਕਰਨ ਤੇ ਤੁਹਾਡੇ ਨਾਲ ਜੋ ਇਹਨਾਂ ਦੇ ਦਿਲ ਦੀ ਫੀਲਿੰਗ ਨੇ ਹਨਾ, ਸ਼ੇਅਰ ਕਰਨ। ਪਲੀਜ਼।
ਫਿਰ ਵਾਪਸੀ ਇੱਕ ਸ਼ਬਦ ਦੁਹਰਾਊਂਗਾ, ਪਰਮ ਪਿਤਾ ਪਰਮਾਤਮਾ ਦਾ ਸ਼ੁਕਰ ਹੈ, ਉਹ ਸਾਰਿਆਂ ਨੂੰ ਸੋਹਣੀ ਮੱਤ ਬਖਸ਼ੇ ਤੇ ਸਮਾਜ ਵਿੱਚ ਚੰਗਾ ਕਰਨ ਲਈ ਪ੍ਰੇਰਿਤ ਕਰੇ। ਤੇ ਹੁਣ ਡੋਰਾ ਤੁਹਾਡੇ ਤੇ ਨੇ, ਸਾਰੇ ਭੈਣ ਭਰਾਵਾਂ ਤੇ। ਸਾਡੀ ਲਾਜ ਜ਼ਰੂਰ ਰੱਖਿਓ, ਸਾਨੂੰ ਤਗੜਾ ਕਰਿਓ ਪਲੀਜ਼। Thank you.
ਬਸ ਮੈਂ ਵੀ ਇਹੀ ਕਹੂੰਗੀ ਵੀ ਬਹੁਤ ਲੰਬਾ ਸੰਘਰਸ਼ ਸੀ, ਮੇਰਾ ਸਾਥ ਦਿਓ। ਮੈਨੂੰ ਲੱਗਦਾ ਹੈ ਵੀ ਫਿਲਮ ਤੁਹਾਨੂੰ ਜ਼ਰੂਰ ਪਸੰਦ ਆਊਗੀ ਔਰ ਤੁਹਾਡੇ ਘਰ ਘਰ ਦੀ ਕਹਾਣੀ ਹੈ। ਔਰ ਆਖਰੀ ਲਫ਼ਜ਼ਾਂ ਨਾਲ ਸਮਾਪਤੀ ਲਵਾਂਗੀ ਵੀ ਰਾਜਵੀਰ ਵੀਰ ਕਿਤੇ ਨਹੀਂ ਗਿਆ, ਸਾਡੇ ਵਿੱਚ ਹੈ। ਔਰ ਮੈਂ ਉਸ ਮਾਂ ਨੂੰ ਵੀ ਕਹੂੰਗੀ, ਉਸ ਭੈਣ ਨੂੰ ਵੀ ਕਹੂੰਗੀ ਵੀ ਅਸੀਂ ਸਾਰੇ ਤੁਹਾਡੇ ਨਾਲ ਆ, ਅਸੀਂ ਉਹ ਘਾਟਾ ਪੂਰਾ ਨਹੀਂ ਕਰ ਸਕਦੇ। ਸੋ ਛੋਟਾ ਵੀਰ ਜਿੱਥੇ ਵੀ ਹੋਵੇ, ਹਮੇਸ਼ਾ ਸਾਡੇ ਦਿਲਾਂ 'ਚ ਰਹੂਗਾ।